ਗੁਰਦਾਸਪੁਰ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਕਸਬਾ ਕਲਾਨੌਰ ਦੇ ਨਜ਼ਦੀਕ ਕਿਸਾਨਾਂ ਦੀ ਪੂਰੀ ਤਰ੍ਹਾਂ ਨਾਲ ਪੱਕੀ ਹੋਈ ਕਣਕ ਨੂੰ ਅਚਾਨਕ ਅੱਗ ਲੱਗ ਗਈ 350 ਏਕੜ ਤੋਂ ਵੱਧ ਕਣਕ ਸੜਕੇ ਪੂਰੀ ਤਰ੍ਹਾਂ ਨਾਲ ਸਵਾਹ ਹੋ ਗਈ ਇਸ ਦੌਰਾਨ ਇੱਕ ਖੇਤ ਵਿੱਚ ਸਟੋਰ ਕੀਤੀ ਗਈ ਪਰਾਲੀ ਦੀਆਂ ਪੰਡਾਂ ਵੀ ਸੜਕੇ ਸਵਾਹ ਹੋ ਗਈਆਂ ਫਿਲਹਾਲ ਅਗਰ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਪਰ ਕਿਸਾਨਾ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਨੇੜੇ ਦੇ ਸ਼ੈਲਰ ਨੂੰ ਦਿੱਤੀ ਗਈ ਬਿਜਲੀ ਦੀ ਸਪਲਾਈ ਦੀਆਂ ਤਾਰਾਂ ਵਿੱਚ ਸਪਾਰਕਿੰਗ ਹੋਣ ਦੇ ਕਾਰਨ ਇਹ ਨੁਕਸਾਨ ਹੋਇਆ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਰੀਬ 2 ਘੰਟੇ ਦੀ ਦੇਰੀ ਨਾਲ ਇੱਥੇ ਪਹੁੰਚੀਆਂ ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਡੇਰਾ ਬਾਬਾ ਨਾਨਕ ਬਟਾਲਾ ਤੇ ਗੁਰਦਾਸਪੁਰ ਤੋਂ ਮੰਗਵਾਈਆਂ ਗਈਆਂ ਸਨ ਉੱਥੇ ਹੀ ਮੌਕੇ ਤੇ ਤਹਿਸੀਲਦਾਰ మార్కెట్ కమిటీ ਦੇ ਚੇਅਰਮੈਨ ਅਤੇ ਵਿਧਾਇਕ ਗੁਰਦੀਪ ਰੰਦਾਵਾ ਸਮੇਤ ਹੋਰ ਅਧਿਕਾਰੀ ਵੀ ਪਹੁੰਚ ਗਏ। ਜਦੋਂ ਕਿ ਪਾਕੀ ਵੱਡੀ ਲੈਡ ਪੱਤੀ ਪੱਤੀ ਵੱਡੀ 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 ਪੱ ਕਿੱਲੇ ਜਾਓ ਮਸ਼ੀਨ ਦੀ ਮੋੜ ਕੇ ਆਪਣੀ ਪੈਲ ਹੋ ਗਿਆ ਕੰਮ ਬੁਝਾ ਲਈ ਲੋਕਾਂ ਨੇ ਕੋਈ ਫਾਇਬ ਨਹੀਂ ਡੇਢ ਘੰਟਾ ਦਾ ਟਫਰਾਂ ਡੇਢ ਘੰਟਾ ਆ ਫੋਨ ਆਇਆ ਤਾਂ ਹੋੜ ਆਈ ਆ ਕਿ ਕਿ ਕੱਢੋ ਘਾੜੇ ਡੇਢ ਡੰਡਾ ਹੋ ਗਿਆ ਗੱਡੀ ਨੂੰ ਕੋਈ ਨਹੀਂ ਹੋ ਗਿਆ ਗੱਡੀ ਨੂੰ ਗੱਡੀਆਂ ਹੋਣ ਆਈਆਂ ਪੁੱਜ ਗਈਆਂ ਨੇ ਕਿੰਨੇ ਘੰਟੇ ਹੋ ਗਿਆ ਤੇਰੀ ਨੂੰ ਭਾਈ ਲੱਗੀ ਰਹੀ ਤੇ ਭਾਈ ਕਿੱਥੋਂ ਤੁਹਾਡੇ ਸਭ ਨਾਲ ਕਿੱਥੋਂ ਅੱਗੇ ਤਰ ਤੁਰਦੀ ਆ ਰਹੀ ਐ ਕਿਸੋਂ ਚੱਲੂ ਹੋਈ ਐ ਘਟ ਬੱਟ 3 ਕਿਲੋਮੀਟਰ ਤੋਂ ਪ੍ਰਸ਼ਾਸਨ ਦਾ ਕੀ ਤੁਸੀਂ ਜਗਰਦਨ ਵਿੱਚ ਇੱਥੇ ਗਵਾਨ ਵਾਲੇ ਗੇਟ ਤੋਂ ਚੱਲੂ ਹੋ ਗਏ ਇੱਥੇ ਲੋਕਾਂ ਨੇ ਆਪ ਹੀ ਭਜਾਈ ਆ ਫਾਇਰ ਬ੍ਰੀਗਡ ਹੁਣ ਆਈ ਹੈ ਜਦੋਂ ਅੱਗ ਬੁੱਝ ਗਈ ਹੈ ਸਾਰੀ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਉਹ ਸੈਟੇਲਾਈਟ ਕੰਮ ਕਰਦੇ ਹੁਣ ਇੱਥੇ ਕੋਈ ਸੈਟੇਲਾਈਟ ਨਹੀਂ ਪਰਾਲੀ ਜਿੱਦਾਂ ਅੱਗ ਹੈ ਨੀਂ ਗੱਡੀ ਸਰਕਾਰ ਨੂੰ ਚਾਹੀਦਾ ਨਾ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਨੇ ਉਹਦੇ ਝਟ ਆ ਜਾਂਦੇ ਨੇ ਹੁਣ ਕਣਕ ਨੂੰ ਅੱਗ ਲੱਗੀ 1.5 ਘੰਟਾ ਹੋ ਗਿਆ ਕੋਈ ਪ੍ਰਸ਼ਾਸਨ ਦਾ ਅਫਸਰ ਨਹੀਂ ਆਇਆ ਉਹਨਾਂ ਸਾਰੇ ਲੋਕਾਂ ਨੇ ਆਪਣੇ ਮਿਲ ਕੇ ਸਹਿਯੋਗ ਨਾਲ ਸਾਰੀ ਅੱਗ ਬੁਝਾਈ ਆ। ਬਾਕੀ ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ। ਤੇ ਇਹ ਹੀ ਅੱਗ ਬੁਝਾਰੀਏ ਜਾਂ ਲੋਕਾਂ ਨੇ ਕੋਈ ਸੁਸਤੀ। ਕਿੰਨੇ ਏਕੜ ਸਰਕੀ ਤੇ? ਇਹ ਠੱਗਾਂ ਵਾਂ 230 ਰਿਪਨ ਕੱਢੋਗਾ 3-400 ਕਿੱਲੇ ਦੇ ਕਰੀਬ ਆਗ ਜਿਹੜੀ ਇਹ ਸੜ ਕੇ ਲੱਗੀ ਸਾਰੀ। ਖੜੀ ਕਣ ਕਾ ਜਿੰਨੀ ਕਣ ਕਾ ਸਾਰੀ ਖੜੀ ਇੱਕ ਨਹੀਂ ਵੱਡੀ ਵਿੱਚੋਂ ਆ ਜੀ। ਸਾਰੀ ਸੜ ਕੇ ਸਵਾਹ। ਕੋਈ ਇਹਦਾ ਵੀਡੀਓ ਮੈਪ ਬਣਿਆ ਮੈਂ ਵੀਡੀਓ ਆਈਆਂ ਫਲਾਇਆ। ਕਿਸੇ ਨੇ ਬਣਾਉਣ ਵਾਲੇ ਵਿੱਚ ਫੇਰ। ਸਾਰੇ ਲੋਕਾਂ ਨੇ ਸੁਣਿਆ ਅੱਗ ਦਾ ਜਿਹਨੇ ਸੁਣਿਆ ਜਿਹਦੇ ਕੋਲ ਸਾਂਭਾ। ਕਿੰਨੇ ਕੁੱਪ ਬਜਾ ਗਏਗਾ। ਉਹ ਪਰ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਕੋਈ ਨਹੀਂ ਆਇਆ ਕਿ ਕਹਿੰਦੇ ਵੀ ਉਹਨਾਂ ਨੇ ਕਿਹਾ ਡੇਰ ਦੋਗੇ ਕਿ ਤੱਕ ਕੋਈ ਨਹੀਂ ਆਇਆ ਇੱਥੇ ਲੋਕਾਂ ਨੇ ਆਪਣੇ ਆਪ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਪਿੰਡ ਵਾਲਾ ਲੋਕ ਹੈ ਇਹ ਜਿਹੜੀ ਅੱਗ ਲੱਗੀ ਇਹਦਾ ਕੀ ਕਾਰਨ ਤੁਹਾਨੂੰ ਕਿਦਾਂ ਲੱਗਦਾ ਕਾਰਨ ਤਾਂ ਨਹੀਂ ਪਤਾ ਕੀ ਹੈ ਵੀ ਹਵਾ ਨਾਲ ਫੈਲ ਬਹੁਤ ਗਈ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵੀ ਕਾਫੀ ਦੂਰ ਰਜਾਣੇ ਪੈਦੇ ਤੋਂ ਤਰੀਏ ਤੇ ਇੱਥੇ ਕਾਲਾ ਲੋਰ ਤੱਕ ਪਹੁੰਚ ਗਈ ਹੈ ਤੇ ਅਜੇ ਤੱਕ ਫਾਇਰ ਬ੍ਰਿਗੇਡ ਦੇ ਇੱਥੇ ਕੋਈ ਅਰੇਂਜਮੈਂਟ ਦਿਖਾਈ ਨਹੀਂ ਸਰਫੀਅਰ ਦੀ ਗੱਡੀ ਕੋਈ ਨਹੀਂ ਨਹੀਂ ਅਜੇ ਤੱਕ ਕੋਈ ਨਹੀਂ ਇੱਥੇ ਆਈ ਜੀ ਕਿਵੇਂ ਤੁਸੀਂ ਦੇਖਦੇ ਹੋ ਜਦੋਂ ਮਤਲਬ ਕਿ ਪਰਾਲੀ ਨੂੰ ਤੁਸੀਂ ਅੱਗ ਲਾਦੇ ਹੋ ਉਸਦੇ ਲਈ ਪ੍ਰਦਾਨ ਸਹੂਲਤਾਂ ਜਿਵੇਂ ਕਿ 18% ਜੜੀ ਅੱਗ ਲੱਗੀ ਹੈ ਉਹ ਇਹਦੀ ਪਰਾਲੀ ਨੂੰ ਅੱਗ ਲਾਉਣ ਦੇ ਕਿਸਾਨ ਤੇ ਉਸੇ ਵੇਲੇ ਸੈਟਲਾਈਟ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੱਥੇ ਹੁਣੇ ਘੰਟੇ ਤੋਂ ਵੱਧ ਹੋ ਗਿਆ ਇੱਥੇ ਅੱਗ ਲੱਗੀ ਨੂੰ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਸਾਡੇ ਤੋਂ ਮੈਂ ਕਿੰਨੀ ਕਿ ਮਤਲਬ ਕਿ ਪੂਆ ਅੱਗ ਸਟਾਰਟ ਹੋਈ ਇਹ ਵੀ ਚੱਲਦੀ ਆ ਰਹੀ ਕਰੇ ਪਿੰਡਾਂ ਦੇ ਇਹ ਜੀ ਮੇਰੀ ਜਾਣਕਾਰੀ ਵਿੱਚ ਤੇ ਰਿਆਣੀ ਪਿੰਡ ਤੋਂ ਆਈ ਹੈ ਤੇ ਸੋ ਕਲਾਂੌਰ ਤੱਕ ਇਹ 3-4 ਕਿਲੋਮੀਟਰ ਦਾ ਫੈਲਣਾ ਹੈ ਅੱਗੂ ਪਿੱਛੋਂ ਹੋ ਸਕਦਾ ਪਿੱਛੋਂ ਹੋਏ ਉਹਦੇ ਬਾਰੇ ਕੋਈ ਸਟੀਕ ਜਾਣਕਾਰੀ ਨਹੀਂ ਹੈ ਜੀ ਹਾਂਜੀ ਕੋਈ ਕੋਈ ਪਾਸ਼ਕਲ ਪਹੁੰਚ ਰਿਹਾ ਨਾ ਫੋਨ ਕੀਤਾ ਕਿ ਇਹਦੇ ਵਿੱਚ ਦਾ ਅੱਗ ਲੱਗ ਗਿਆ ਇਹ ਵੀ ਪਾਦੇ ਤੇ ਉਸੇ ਵੇਲੇ ਹੀ ਇੱਥੇ ਆ ਗਏ ਆ ਅਸੀਂ ਅੱਗ ਦੇ ਉੱਤੇ ਕਾਬੂ ਪਾਉਂਦਾ ਕੋਈ ਕਰਨੇ ਨਹੀਂ ਬਹੁਤ ਜ਼ਿਆਦਾ ਤੇਜ਼ ਹਣੀ ਰਹੀ ਜਿੱਦ ਕਰਕੇ ਅੱਗ ਆ ਗਏ ਸ਼ਾਇਦ ਇਹ ਤੋਂ ਲੱਗੀ ਪਤਾ ਨਹੀਂ ਤੇ ਸਾਡੀ ਕਿੰਨੀ ਕਿਕੜ ਖਾਪਸਾਂ 25 ਕਿਕੜ ਹੋਰ ਕਿੰਨੇ ਸੌਣ ਆ ਜੇ ਕਿੰਨੇ ਕਿ ਪੈ ਗਿਆ ਇਹ ਬੱਦ ਕੇ ਟੱਕਰ ਆਉਂਦਾ ਸਾਮ ਦੇ ਬਈ 15 ਲੱਖ ਰੱਖਦਾ ਤੇ 10 ਲੱਖ ਦੀ ਪਰਾਲੀ ਤੇ ਟ੍ਰਾਲਾ ਸੀਗਾ ਸਾਰਾ ਕੁਝ ਸੜਕਾਂ ਸਵਾਹ ਹੋ ਗਿਆ ਹਾਂਜੀ ਕੀ ਪ੍ਰਸ਼ਾਸਨ ਮੰਗ ਕਰਦੇ ਹੈ ਸਾਡਾ ਸਤਾਈਂ ਕੀ ਕਰਦਾ ਹੈ ਗਰਦਾਸਪੁਰ ਵੀ ਬਕਾਇਦਾ ਮੈਂ ਆਪਣੇ ਮਾਰਕੀਟ ਕਮੇਟੀ ਦੇ ਆਰਥਿਕਾਂ ਦੇ ਗਰੁੱਪ ਦੇ ਵਿੱਚ ਮੈਸੇਜ ਆਇਆ ਕਿ ਸਾਰੇ ਵੀ ਸਾਨੂੰ ਸਹਿਯੋਗ ਕਰਨ ਅੱਗ ਬੁਝਾਉਣ ਦੇ ਵਿੱਚ ਦੇਖੋ ਜੋ ਉਪਰਾਲਾ ਸਾਡਾ ਵਾ ਕਰ ਸਕਦੇ ਜਿਹੜੀ ਕੁਦਰਤ ਦੀ ਦੇਖੋ ਗੱਲ ਸਮਝ ਮੈਂ ਮੰਨਦਾ ਤੁਹਾਡੇ ਨੂੰ ਹੁਣ ਗਰਦਾਸਪੁਰੋਂ ਗੱਡੀ ਨਾਲ ਚੱਲ ਕੇ ਆਉਣਾ ਜਦੋਂ ਆਪਾਂ ਦੱਸਣਾ ਕੋਈ 5-10 ਮਿੰਟ ਕਈ ਵਾਰੀ ਤਿਆਰੀ ਕਰਦੇ ਆ ਲੱਗ ਜਾਂਦੇ ਨੇ ਕਿਸੇ ਵੇਲੇ ਡਰਾਈਵਰ ਗੱਡੀ ਦੇ ਜਿਹੜੇ ਨੇ ਰੋਟੀ ਖਾਣ ਕੇ ਸਮਾਂ ਲੈਜ ਟਾਈਮ ਦਾ ਕਿਸੇ ਵੇਲੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਕੋਈ ਦੁਰਘਟਨਾ ਹੋ ਸਕਦੀ ਆ ਬਿਲਕੁਲ ਚਾਹੀਦੀ ਹੈ ਜੀ ਅਸੀਂ ਸਰਕਾਰ ਨੂੰ ਅਪੀਲ ਵੀ ਕੀਤੀ ਆ ਕਈ ਕਾਰਨਾ ਕਰਕੇ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਤੇ ਜਿਹੜੀਆਂ ਨੇ ਗੱਡੀਆਂ ਕਈ ਡੇਰਾ ਬਾਬਾ ਨਾਨਕ ਵੀ ਹੈ ਗਈਆਂ ਪਿਛੇ ਚੱਲੇ ਗਈਆਂ ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਨੂੰ ਆਪਾਂ ਇੱਥੇ ਲਈ ਹੈ ਪਰ ਸਮਾਂ ਜਿਹੜਾ ਚਾਹੀਦਾ ਪਰ ਇਸ ਤਰ੍ਹਾਂ ਘਟਣਾ ਪਤਾ ਨਹੀਂ ਜੀ ਕਿ ਇਹ ਇਸ ਮੌਕੇ ਤੇ ਹੋ ਸਕਦੀ ਆ ਫਿਰ ਵੀ ਸਾਡਾ ਪ੍ਰਸ਼ਾਸਨ ਦਾ ਪ੍ਰਬੰਧ ਉਹ ਪਿੱਛੇ ਨੂੰ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਸਾਡੀਆਂ ਗੱਡੀਆਂ ਫਾਈਬਰ ਗੇਟ ਦੀਆਂ ਪਹੁੰਚ ਚੁੱਕੀਆਂ ਆ ਫਾਈਬਰ ਗੇਟ ਦਾ ਕਿਸਾਨਾਂ ਵੱਲੋਂ ਆਪ ਡਰਮ ਲਿਆ ਕੇ ਪਾਣੀ ਦੇ ਆਪ ਬੁਝਾਏ ਜਾ ਰਹੀ ਆ ਅਸੀਂ ਅਪੀਲ ਕੀਤੀ ਆ ਜੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਕਰੋ ਕਿ ਇਹ ਕਿਸਾਨ ਇਹ ਇੱਕ ਕਿਸਾਨ ਦੀ ਕਣਕ ਨਹੀਂ ਆ ਸਾਡੀਆਂ ਸਾਰਿਆਂ ਦੀ ਪਰ ਕਿਸਾਨ ਵੀ ਕਹਿ ਰਹੇ ਨੇ ਪਰਾੜੀ ਨੂੰ ਅੱਗ ਲੱਗੇ ਉਸ ਤੋਂ ਲਈ ਸੈਟਲਾਈਟ ਤੋਂ ਚੁਗਲਦੇ ਨੇ ਹੁਣ ਕਿਉਂ ਨਹੀਂ ਆ ਰਹੀ ਪ੍ਰਸ਼ਾਸਨ ਦੇ ਵਿੱਚ ਦੇਖੋ ਬੇਨਤੀ ਆ ਕਿ ਜਿਸ ਵੇਲੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਪਤਾ ਲੱਗਿਆ ਜਾਂ ਸੈਟਲਾਈਟ ਰਾਹੀਂ ਲੱਗ ਗਿਆ ਜਾਂ ਕਿਸੇ ਨੇ ਮੈਸੇਜ ਲਾਇਆ ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ ਪਿਛਲੀ ਪਹਿਲੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਗੱਡੀਆਂ ਪਹੁੰਚ ਚੁੱਕੀਆਂ ਪਾਈਪਰ ਗਿੜ ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ 400 ਏਕੜ ਦੇ ਗਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜਿੰਮੇਦਾਰ ਜਿਹੜਾ ਨੁਕਸਾਨ ਹੋਇਆ ਕੁਝ ਪ੍ਰਾਣੀ ਇਕੱਠੀ ਸੀਗੀ ਇਹਨਾਂ ਜ਼ਿੰਮੇਵਾਰਾਂ ਦੇ ਬਾਈਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਨੇ ਕੁਝ ਟਰਾਲੇ ਵਗੈਰਾ ਵੀ ਸੜ ਗਏ ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ ਚ ਰੋਜ਼ਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ ਪਰ ਇਹਨਾਂ ਦੀ ਮੈਂ ਕਹਿ ਦਿੰਦਾ ਵਾ ਜ਼ਿੰਮੇਵਾਰ ਸਾਹਿਬ ਨੂੰ ਕਿ ਇਹਨਾਂ ਦੀ ਖਰਾਉਂ ਕਰ ਦੌਰੀ ਕਰਾਓ ਇੱਕ ਸਰ ਕਿਸਾਨਾਂ ਕੋਲੋਂ ਰੋਸ ਪਰ ਆਏ ਆ ਦੋ ਘੰਟੇ ਬਾਅਦ ਹੋ ਗਏ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਰ ਪਹੁੰਚ ਹੀ ਨਹੀਂ ਜੀ ਬਿਲਕੁਲ ਦੇਖੋ ਫਾਇਰ ਬ੍ਰਿਗੇਡ ਦਾ 10:30 ਬਾਬਾ ਨਾਲੇ ਤੋਂ ਗੁਰਦਾਸਪੁਰ ਤੋਂ ਛਾਲੇ ਤੋਂ ਚੱਲ ਕੇ ਆਉਣੇ ਨੇ ਜਿਸ ਵੇਲੇ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ ਤਾਂ ਮੈਂ ਥੋੜਾ ਲੇਟ ਆਇਆ ਮੈਨੂੰ ਜੋ ਤਸੀਹਦਾ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਨੇ ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਨਾਨਕ ਬੰਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਤੇ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਰੀਡੋਰ ਤੇ ਖੜੀ ਰਹਿੰਦੀ ਹੈ ਰਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰੱਖੀਆਂ ਖੜਾ ਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ ਪੁਲਿਸ ਸਭ ਤੋਂ ਪ੍ਰਸ਼ਾਸਨ ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਤਾਂ ਪ੍ਰਸ਼ਾਸਨ ਸਾਰਾ ਇੱਥੇ ਮੌਕੇ ਤੇ ਜਿਹੜਾ ਹਾਜ਼ਰ ਹੈ ਸਾਨਾ ਨੇ ਜਿਹੜੇ ਮੇਨ ਕਹਿ ਜੋ ਤੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਆੜੀ ਲਾਈਟ ਚੱਲਦੀ ਹੈ ਇਹਨਾਂ ਨੂੰ ਖਤਸ਼ਾ ਇਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਜ਼ਰੂਰ ਕਰਾਵਾਂਗੇ ਗਰਦੋਰੀਆਂ ਕਰਾ ਕੇ ਮੌਜੂਦਤਾ ਜਾਗਾ ਜੀ ਬਿਲਕੁਲ ਦਿੱਤਾ ਜਾਊਗਾ ਜੀ